ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ। ਤੁਸੀਂ ਕਹੋਗੇ ਵੀ ਇਹ ਮੋਦੀ ਨੂੰ ਜਿੰਦਾਬਾਦ ਕਿਉਂ ਕਹੀ ਜਾਂਦਾ? ਜਿੰਦਾਬਾਦ ਮੈਂ ਤਾਂ ਕਹੀ ਜਾਂਦਾ ਕਿ ਇਹਨੇ ਗੁੰਗੇ ਬੋਲੇ ਇੱਕ ਤਾਂ ਸੁਣਨ ਲਾਤੇ ਜਿਹੜੇ ਬੋਲੇ ਸੀ, ਤੇ ਜਿਹੜੇ ਗੁੰਗੇ ਸੀ ਉਹ ਬੋਲਣ ਲਾਤੇ। ਗੁੰਗੇ ਬੋਲੇ, ਪਹਿਲਾਂ ਗੁੰਗੇ ਨਹੀਂ ਸੀਗੇ, ਉਹ ਜਮਾਂਦਰੂ ਗੁੰਗੇ ਨਹੀਂ ਸੀਗੇ, ਉਹ ਗੁੰਗੇ ਸੀਗੇ 2022 ਤੋਂ ਲੈ ਕੇ ਹੁਣ ਤੱਕ ਦੇ ਗੁੰਗੇ। ਤੇ ਜਿਹੜੇ ਹੁਣ ਤੱਕ ਦੇ ਗੁੰਗੇ ਸੀ, ਉਹ ਮੋਦੀ ਨੇ ਫਿਰ ਬਾਹਰ ਕੱਢਤੇ। ਉਹ ਗੁੰਗੇ ਹੈ ਕੌਣ ਆ? ਤੁਹਾਡੀ ਤਾਂ ਅੱਖ ਤਾਂ ਕਿਸਾਨਾਂ ਤੇ ਜਾਂਦੀ ਰਹੀ ਹੋਣੀ। ਨਾ ਭਾਈ, ਮੈਂ ਉਹਨਾਂ ਨੂੰ ਨਹੀਂ ਕੁਛ ਆਂਹਦਾ, ਉਹ ਤਾਂ ਵਿਚਾਰਾ ਆਪਦੇ ਹੱਕ ਮੰਗੀ ਜਾਂਦੇ ਉੱਥੇ। ਗੁੰਗੇ ਬੋਲੇ ਬਣੇ ਸੀ ਆਮ ਆਦਮੀ ਪਾਰਟੀ ਵਾਲੇ, ਤੇ ਜਿਹੜੇ ਗੁੰਗੇ ਬੋਲੇ ਅੱਜ ਬੋਲਣ ਲੱਗ ਗਏ ਆ। ਮੈਂ ਬੀਬਾ ਅਨਮੋਲ ਗਗਨ ਮਾਨ ਜੀ ਤੁਹਾਨੂੰ ਕਹਿ ਰਿਹਾ, ਤੁਹਾਡੀ ਇੰਟਰਵਿਊ ਸੁਣ ਕੇ ਹਟਿਆ, ਤੁਸੀਂ ਕਹਿ ਕੀ ਰਹੇ ਆ ਕਿ ਮੈਂ ਕਿਸਾਨਾਂ ਦੀ ਧੀ ਆਂ, ਕਿਸਾਨਾਂ ਤੇ ਲਾਠੀ ਚਾਰਜ ਹੋਏ ਆ, ਅੱਥਰੂ ਗੈਸਾਂ ਸਿੱਟੀਆਂ ਗਈਆਂ, ਗੋਲੀਆਂ ਚੱਲੀਆਂ, ਤੇ ਮੇਰੀ ਹਮੇਸ਼ਾ ਤੋਂ ਇੱਕ ਖੁਆਬ ਰਿਹਾ ਕਿ ਮੇਰੀ ਇੱਕ ਤਮੰਨਾ ਕਿ ਕਿਸਾਨਾਂ ਨੂੰ MSP ਮਿਲਣੀ ਚਾਹੀਦੀ ਆ। ਪਰ ਉਦੋਂ ਪਹਿਲਾਂ ਬੀਬੀ ਜੀ ਤੁਸੀਂ ਇਹ ਕਿਹਾ ਕਿ ਮੈਂ ਕਿਸਾਨਾਂ ਦੀ ਧੀ ਆਂ, ਅਸੀਂ ਕਿਸਾਨਾਂ ਦੇ ਨਾਲ ਜੁੜੇ ਹੋਏ ਆਂ। ਪਰ ਜਦੋਂ ਜੀਰਾ ਫੈਕਟਰੀ ਲੱਗੀ ਸੀ, ਉਦੋਂ ਬੀਬੀ ਤੂੰ ਅੰਬਾਨੀਆਂ ਦੀ ਕੁੜੀ ਸੀ ਕਿ ਅਡਾਨੀਆਂ ਦੀ ਕੁੜੀ ਸੀ ਜਾਂ ਟਾਟਾ ਬਿਰਲਾ ਦੀ ਕੁੜੀ ਸੀ? ਉਸ ਟਾਈਮ ਤੇ ਬੀਬੀ ਜੀ ਮੂੰਹ ਨੂੰ ਕਿਉਂ ਚੇਪੀ ਲਾਈ ਹੋਈ ਸੀ, ਕਿਉਂ ਨਹੀਂ ਬੋਲੇ? ਜਦੋਂ ਉੱਥੇ ਵੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਜੀਰਾ ਫੈਕਟਰੀ ਦੇ ਵਿੱਚ ਕੁੱਟਿਆ ਗਿਆ, ਧੂਹਿਆ ਗਿਆ, ਬੀਬੀਆਂ ਨੂੰ ਧੱਕੇ ਮਾਰੇ ਗਏ, ਪਰਚੇ ਪਏ ਰਹੇ, ਉਹ ਲੋਕ ਧਰਨਾ ਲਾਈ ਬੈਠੇ ਸੀ ਤੇ ਕਹਿੰਦੇ ਅੱਜ ਵੀ ਧਰਨਾ ਲੱਗਿਆ, ਤੇ ਉਸ ਟਾਈਮ ਤੇ ਬੀਬੀ ਜੀ ਕਿਉਂ ਗੱਲ ਚੁੱਪ ਰਹੇ ਤੁਸੀਂ? ਫੇਰ ਦੂਜੇ ਨੰਬਰ ਤੇ ਮਜ਼ਦੂਰ 2022-23 ਦੇ ਵਿੱਚ ਤਾਂ ਤੁਹਾਡੇ ਭਗਵੰਤ ਮਾਨ ਦੇ ਬਾਰ ਅੱਗੇ ਗਏ ਤੇ ਉਹਨਾਂ ਦਾ ਕਹਿਣਾ ਕੀ ਸੀ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ, ਤੇ ਮੰਗਾਂ ਤਾਂ ਪੂਰੀਆਂ ਨਹੀਂ ਕੀਤੀਆਂ। ਉੱਥੇ ਲਾਠੀ ਚਾਰਜ ਕੀਤਾ ਮਜ਼ਦੂਰਾਂ ਤੇ, ਨਾ ਔਰਤਾਂ ਵੇਖੀਆਂ, ਨਾ ਬਜ਼ੁਰਗ ਵੇਖੇ, ਨਾ ਬੱਚੇ ਵੇਖੇ। ਉਸ ਟਾਈਮ ਤੇ ਬੀਬੀ ਜੀ ਕਿਹੜੀ ਇਹੋ ਜਿਹੀ ਚੀਜ਼ ਖਾ ਲਈ ਸੀ ਕਿ ਤੁਹਾਨੂੰ ਡਾਕਟਰ ਨੇ ਬੋਲਣ ਤੋਂ ਰੋਕਿਆ ਸੀ? ਮਾਫੀ ਚਾਹੁੰਨਾ, ਮੈਂ ਕੋਈ ਗੱਲਾਂ ਕੌੜੀਆਂ ਨਹੀਂ ਕਰੀ ਜਾਂਦਾ। ਜੇਕਰ ਕੌੜੀਆਂ ਲੱਗਦੀਆਂ ਤੇ ਅੱਧਾ ਕਿਲੋ ਗੁੜ ਕੋਲ ਲੈ ਕੇ ਰੱਖ ਲਓ, ਗੁੜਾਂ ਦੇ ਦਿਨ ਚੱਲੀ ਜਾਂਦੇ ਆ। ਨਾਲੇ ਮੇਰੀ ਗੱਲ ਸੁਣ ਲਿਆ ਕਰੋ ਜੇ, ਨਾਲੇ ਗੁੜ ਦੀ ਡਲੀ ਖਾ ਲਿਆ ਕਰੋ ਜੇ, ਤੇ ਖਾ ਕੇ ਕਿਹਾ ਕਰੋ ਜੇ ਹਾਂ ਗੱਲ ਤਾਂ ਠੀਕ ਆ। ਫਿਰ ਬੀਬਾ ਜੀ ਆ ਪਰਚੇ ਪਏ, ਜਦੋਂ ਆ ਭਾਨੇ ਸਿੱਧੂ ਤੇ ਪਰਚੇ ਪਏ, ਉਦੋਂ ਲੋਕਾਂ ਨੇ ਇਕੱਠ ਕੀਤਾ ਤੇ 1 ਤਰੀਕ ਨੂੰ ਸੰਗਰੂਰ ਜਾਣਾ ਸੀ ਤੇ ਤੁਸੀਂ ਵੀ ਬੈਰੀਗੇਡ ਕਰਾਈ ਸੀ। ਬੀਬਾ ਜੀ, ਉਸ ਟਾਈਮ ਤੇ ਵੇਖੀ ਕਿਤੇ ਗੁੜ, ਉਦੋਂ ਵੀ ਗੁੜ ਦੇ ਦਿਨ ਚੱਲੀ ਜਾਂਦੇ ਸੀ, ਕਿਤੇ ਗੁੜ ਜ਼ਿਆਦੇ ਤਾਂ ਨਹੀਂ ਖਾ ਲਿਆ ਸੀ ਕਿ ਮੂੰਹ ਦੇ ਵਿੱਚ ਕਿਹਦੇ ਗੁੜ ਅੜਿਆ ਸੀ? ਤੁਹਾਡੀ ਸਰਕਾਰ ਉਦੋਂ ਕਿਉਂ ਨਹੀਂ ਬੋਲੀ?
ਬੀਬੀ ਜੀ, ਜੇਕਰ ਗੱਲਾਂ ਝੂਠ ਆ, ਤੁਸੀਂ ਦੱਸੋ। ਫੇਰ ਤੁਸੀਂ ਬੀਬਾ ਜੀ ਉਸ ਤੋਂ ਬਾਅਦ 3 ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਜਾਣਾ ਸੀ, 3 ਫਰਵਰੀ ਨੂੰ ਲੋਕਾਂ ਨੂੰ ਰੋਕਿਆ ਗਿਆ, ਪਰਚੇ ਪਾਏ ਗਏ। ਉਹ ਅਖੇ ਦੂਜਿਆਂ ਨੂੰ ਕਰਦੇ ਆ ਗੱਲਾਂ ਤੁਸੀਂ, ਉਹ ਲੋਕ ਜਿਨ੍ਹਾਂ ਦੇ ਖੁਦ ਘਰ ਕੱਚ ਦੇ ਹੁੰਦੇ ਆ, ਉਹ ਕਿਸੇ ਦੀ ਕੋਠੀ ਨੂੰ ਡਲੇ ਨਹੀਂ ਮਾਰਦੇ। ਤੁਸੀਂ ਬੀਜੇਪੀ ਨੂੰ ਕਹਿ ਰਹੇ ਆ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ। ਇਹੀ ਭਗਵੰਤ ਮਾਨ ਜਦੋਂ ਪੰਜਾਬ ਦੇ ਵਿੱਚ ਧਰਨੇ ਲੱਗਦੇ ਸੀ, ਇਹਨੇ ਕੀ ਕਿਹਾ ਸੀ ਕਿ ਕਈ ਕਿਸਾਨ ਤਾਂ ਪੈਸਾ ਇਕੱਠਾ ਕਰਨ ਵਾਸਤੇ ਧਰਨੇ ਲਾਉਂਦੇ ਆ। ਉਸ ਟਾਈਮ ਤੇ ਬੀਬਾ ਜੀ ਦੱਸੋ। ਹੁਣ ਬੀਬਾ ਜੀ, ਮੈਂ ਕਿਸਾਨਾਂ ਦੀ ਧੀ ਆਂ, ਉਦੋਂ ਤਾਂ ਚੁਟਕੀ ਵਾਲੀ ਬੇਬੇ ਬਣੀ ਹੋਈ ਸੀ, ਮਤਲਬ ਪੁੱਛਾਂ ਦੇਣ ਵਾਲੇ ਜਿਵੇਂ ਬਾਬੇ ਨਹੀਂ ਹੁੰਦੇ, ਤੁਹਾਨੂੰ ਬੇਬੇ ਜੀ ਕਹਿ ਦਿੰਦੇ ਆ। ਉਦੋਂ ਨਾਲ ਦੀ ਨਾਲ 5 ਮਿੰਟਾਂ 'ਚ ਐਮਐਸਪੀ, 5 ਮਿੰਟਾਂ 'ਚ ਐਮਐਸਪੀ, ਅਸਤੀਫਾ ਦਿਓ, ਅਸਤੀਫਾ ਦਿਓ। ਸਾਨੂੰ ਕੇਜਰੀਵਾਲ ਸਾਹਿਬ ਨੇ ਕਹਿ ਕੇ ਘੱਲਿਆ, ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਉਸ ਟਾਈਮ ਤੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨ ਤੁਹਾਡੇ ਮਗਰ ਲੱਗੇ। ਖੈਰ, ਉਦੋਂ ਤੁਸੀਂ ਕੋਈ ਮਜ਼ਦੂਰਾਂ ਦੀ ਗੱਲ ਨਹੀਂ ਕੀਤੀ ਸੀ, ਮਜ਼ਦੂਰ ਤਾਂ ਐਵੇਂ ਝੈਵੇਂ ਮਗਰ ਲੱਗ ਗਏ ਤੇ ਅੱਜ ਮਜ਼ਦੂਰ ਕਹਿ ਦਿੰਦੇ ਆ ਕਿ ਸਾਡੀ ਕੋਈ ਗੱਲ ਨਹੀਂ ਕਰਦਾ। ਇਹ ਗੱਲ ਰੱਖਣੀ ਪੈਣੀ ਇਹਨਾਂ ਸਾਹਮਣੇ, ਫਿਰ ਗੱਲ ਹੋਊਗੀ। ਜੇ ਹੁਣ ਗੱਲ ਕਰਾਂ ਬੀਬੀ ਜੀ, ਅੱਜ ਤੁਸੀਂ ਉਸ ਇੰਟਰਵਿਊ ਦੇ ਵਿੱਚ ਕਿਹਾ ਕਿ ਜੀ ਮੈਂ ਜਜ਼ਬਾਤੀ ਹੋ ਗਈ ਸੀ, ਜਜ਼ਬਾਤੀ ਹੋ ਕੇ ਮੈਂ ਇਹ ਕਹਿ ਬੈਠੀ, ਪਰ ਜਦੋਂ ਵੀ ਮੌਕਾ ਮਿਲੂਗਾ ਐਮਐਸਪੀ ਦਿਵਾਉਣ ਦਾ, ਮੈਂ ਮੌਕਾ ਜ਼ਰੂਰ ਦਿਵਾਉਂਗੀ। ਅੱਛਾ ਬੀਬੀ ਜੀ, ਮੰਤਰੀ ਤੁਸੀਂ ਆ ਇਸ ਟਾਈਮ, ਸਰਕਾਰ ਤੁਹਾਡੀ ਆ, ਸਵਾਮੀਨਾਥਨ ਦੀ ਰਿਪੋਰਟ ਦਿੱਲੀ ਦੇ ਵਿੱਚ ਲਾਗੂ ਆ, ਕੇਜਰੀਵਾਲ ਸਾਹਿਬ ਨੇ ਕਹਿ ਕੇ ਘੱਲਿਆ। ਹੁਣ ਇਸ ਟਾਈਮ ਮਾਫੀ ਕੇਜਰੀਵਾਲ ਮੰਗੇ ਪੰਜਾਬ ਤੋਂ। ਤੁਹਾਨੂੰ ਉਹਨੇ ਕਹਿ ਕੇ ਘੱਲਿਆ ਸੀ, ਯਾਦ ਕਰੋ, ਜੇਕਰ ਬਿਆਨ ਭੁੱਲਦੇ ਆ ਤਾਂ ਬਿਆਨ ਉਹ ਚੱਕ ਕੇ ਕਿਤੋਂ ਸੁਣ ਲਓ। ਝੂਠ ਮਾਰ ਕੇ ਸਰਕਾਰ ਬਣਾਈ ਆ। ਇੱਕ ਵਾਰੀ ਕਹੋ ਤੁਸੀਂ ਕਿ ਹਾਂ, ਅਸੀਂ ਝੂਠੇ ਆ, ਅਸੀਂ ਡਰਾਮੇਬਾਜ਼ ਆ, ਸਾਥੋਂ ਡਰਾਮਾ ਜਿਹੜਾ ਮਰਜ਼ੀ ਕਰਾ ਲਓ, ਪਰ ਪੰਜਾਬ ਦਾ ਕੰਮ ਨਹੀਂ ਹੋਣਾ। ਫੋਟੋ ਚਾਹੇ ਦਰਖਤਾਂ ਤੇ ਲਵਾ ਲਓ, ਪਰ ਪੰਜਾਬ ਦਾ ਕੰਮ ਨਹੀਂ ਹੋਣਾ। ਬੀਬੀ ਜੀ, ਇਹ ਜਵਾਬ ਦੇਣੇ ਪੈਣਗੇ ਪੰਜਾਬ ਦੇ ਲੋਕਾਂ ਨੂੰ। ਜਦੋਂ ਤਾਂ ਕੋਈ ਬੀਜੇਪੀ ਦੀ ਗੱਲ ਹੋਵੇ, ਉਦੋਂ ਤਾਂ ਸਾਰੀ ਜਿਵੇਂ ਕੱਛੂ ਕੁੰਮਾ ਨਹੀਂ ਧੌਣ ਬਾਹਰ ਕੱਢਦਾ ਆਪਦੀ ਤੇ ਐ ਕਰਕੇ ਕਹਿੰਦਾ, ਹਾਂ, ਕਿੱਥੇ ਕੀ ਕੁਛ ਪਿਆ, ਕੰਮ ਉਹ ਹੋ ਜਾਂਦਾ। ਤੇ ਜਦੋਂ ਕੋਈ ਭਗਵੰਤ ਮਾਨ ਕੰਮ ਕਰਦਾ, ਉਦੋਂ ਫਿਰ ਧੌਣ ਵਿੱਚ ਵਾੜ ਲੈਂਦੇ ਕੱਛੂ ਕੁੰਮੇ ਤਰ੍ਹਾਂ, ਮੁੜ ਕੇ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ, ਸਾਡੇ ਤਾਂ ਧੌਣ ਹੀ ਅੰਦਰ ਪਈ ਸੀ। ਬੀਬਾ ਜੀ, ਇਹ ਤੁਸੀਂ ਦੱਸੋ, ਕਿ ਸਰਕਾਰ, ਹੁਣ ਤੁਸੀਂ ਲੋਕਤੰਤਰ ਦਾ ਨਾਮ ਲਿਆ ਸੀ ਤੇ ਲੋਕਤੰਤਰ ਦੇ ਵਿੱਚ ਹਰ ਕੋਈ ਬੰਦਾ ਬੋਲ ਸਕਦਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਹੱਕ ਲੈ ਕੇ ਦਿੱਤਾ। ਹੁਣ ਜਦੋਂ ਸਾਡੇ ਵਰਗੇ ਬੋਲਦੇ ਆ, ਤੁਹਾਡੀ ਸਰਕਾਰ ਪਰਚਿਆਂ ਦੇ ਡਰਾਵੇ ਦਿੰਦੀ ਆ। ਤੁਹਾਡੀ ਸਰਕਾਰ ਦੇ ਵਿੱਚ ਤੁਹਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਆ ਕੁੱਤੇ ਖੁੱਲ੍ਹ ਜਾਂਦੇ ਆ, ਇਹ ਲੋਕਾਂ ਨੂੰ ਪੁੱਠਾ ਸਿੱਧਾ ਬੋਲਦੇ ਆ। ਹੁਣ ਮੈਨੂੰ ਦੱਸੋ, ਇਹ ਮੈਨੂੰ ਤੁਸੀਂ ਕਹੋਗੇ ਸ਼ਬਦ ਪੁੱਠੇ ਬੋਲਦਾ। ਮੈਂ ਭਰਾਵੋ ਆਮ ਆਦਮੀ ਪਾਰਟੀ ਵਾਲਿਓ ਸਾਰਿਆਂ ਨੂੰ ਨਹੀਂ ਆਂਹਦਾ, ਨੋਟ ਕਰਿਆ ਜੇ ਗੱਲ। ਇੱਕ ਪੇਜ ਵਾਲਾ ਸੀ ਕੋਈ, ਗੋਤ ਤਾਂ ਸੰਧੂ ਸੀ, ਪਰ ਮੁੰਡਾ ਅੱਜ ਕੱਲ੍ਹ ਉਹ ਪ੍ਰੇਮ ਚੰਦ ਦਾ ਬਣਿਆ ਹੋਇਆ। ਉਹਨੇ ਪੁੱਠੇ ਪੁੱਠੇ ਸ਼ਬਦ ਲਿਖ ਕੇ ਲਾਏ, ਉਹਨੇ ਇਹੋ ਜਿਹੇ ਗੁਪਤ ਅੰਗ ਲਿਖ ਕੇ ਲਾਏ, ਕਦੇ ਕੁਛ ਲਿਖ ਕੇ ਲਾਏ। ਇਹ ਤੁਹਾਡੇ ਆਮ ਆਦਮੀ ਪਾਰਟੀ ਦੇ ਕੁੱਤੇ ਖੁੱਲ੍ਹੇ ਫਿਰਦੇ ਸੀ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ? ਫੇਰ ਉਹਨੇ ਫੋਨ ਨਜਾਇਜ਼ ਲਾਏ, ਹਾਲੇ ਤੱਕ ਮੈਂ ਐਪਲੀਕੇਸ਼ਨ ਦੇ ਆਇਆ, ਉਹਦੀ ਕੋਈ ਕਾਰਵਾਈ ਨਹੀਂ ਹੋ ਰਹੀ। ਤੁਸੀਂ ਕੋਈ ਘੱਟ ਨਹੀਂ ਗੇ, ਯਾਦ ਰੱਖੋ। ਮੋਦੀ ਨੂੰ ਤੁਸੀਂ ਬਾਅਦ ਚ ਕਹੋ ਜੇ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ। ਮੈਂ ਇੱਥੇ ਕੋਈ ਬੀਜੇਪੀ ਦੀ ਸਪੋਰਟ ਨਹੀਂ ਕਰਦਾ, ਪਰ ਮੈਂ ਤੁਹਾਨੂੰ ਸ਼ੀਸ਼ਾ ਵਿਖਾਈ ਜਾਨਾ ਕਿ ਆਹ ਵੇਖੋ, ਕਹਿੰਦਾ ਬੁੱਲ੍ਹਿਆ ਗਮ ਨਾ ਕਰਿਆ ਕਰ, ਬੁੱਲ੍ਹਿਆ ਗਮ ਨਾ ਕਰਿਆ ਕਰ, ਤਕਦੀਰ ਬਦਲਦੀ ਰਹਿੰਦੀ ਆ, ਸ਼ੀਸ਼ਾ ਸ਼ੀਸ਼ਾ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਆ। ਬੀਬਾ ਅਨਮੋਲ ਗਗਨ ਮਾਨ ਜੀ, ਸ਼ੀਸ਼ਾ ਹੀ ਬਦਲਿਆ। ਉਹ ਸ਼ੀਸ਼ਾ ਬੀਜੇਪੀ ਦਾ, ਆਹ ਸ਼ੀਸ਼ਾ ਝਾੜੂ ਵਾਲਿਆਂ ਦਾ, ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਆ। ਕਦੇ ਤਸਵੀਰ ਪੰਜਾਬ ਸਰਕਾਰ ਦੀ ਘੁੱਟਦੀ ਆ, ਕਦੇ ਤਸਵੀਰ ਸਾਨੂੰ। ਅੱਛਾ, ਦੂਜੇ ਪਾਸੇ ਆ ਬੀਬੀ, ਹੁਣ ਤੁਸੀਂ ਕੀ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਅਸੀਂ ਆਮ ਘਰੋਂ ਆ। ਆਮ ਘਰੋਂ ਹੋ ਕੇ ਤੁਹਾਡੇ ਆ ਰੇਤਾ ਮਾਫੀਆ ਦਾ ਰੌਲਾ ਪਈ ਜਾਂਦਾ। ਬੀਬੀ ਜੀ, ਉੱਥੇ ਕਿਉਂ ਨਹੀਂ ਬੋਲਦੇ? ਉੱਥੇ ਵੀ ਕੋਈ ਬੀਜੇਪੀ ਨੂੰ ਕਹਿ ਦਿਓ, ਕਿਸੇ ਕਾਂਗਰਸ ਨੂੰ ਕਹਿ ਦਿਓ। ਚਰਨਜੀਤ ਸਿੰਘ ਚੰਨੀ ਜਿਹੜੇ ਆਪਣੇ ਜਿਹੜਾ ਉੱਥੇ ਵਿਖਾ ਰਹੇ ਸੀਗੇ, ਮੈਂ ਉਹਦਾ ਨਾਂ ਭੁੱਲਦਾ, ਜਿਹੜਾ ਕਹਿ ਲਓ ਉਹ ਸਤਲੁਜ ਦਰਿਆ ਦੇ ਵਿੱਚ ਉਹ ਜਲੰਧਰ ਜਾ ਰਹੇ ਸੀਗੇ ਤੇ ਉਹਨਾਂ ਨੇ ਸ਼ਰੇਆਮ ਵਿਖਾਈ ਕਿ ਆਹ ਚੱਲੀ ਜਾਂਦੀ ਮਾਈਨਿੰਗ। ਫਿਰ ਕਾਂਗਰਸ ਦਾ ਹੀ ਆ ਜੀਰਾ, ਆਪਣੇ ਜੀਰੇ ਦਾ ਜਿਹੜਾ ਸਾਬਕਾ ਕੁਲਬੀਰ ਜੀਰਾ ਐਮਐਲਏ ਸਾਬਕਾ, ਜਿਹਨੇ ਸਿੱਧਾ ਕਿਹਾ ਕਿ ਉਹ ਚੱਲੀ ਜਾਂਦੀ ਮਾਈਨਿੰਗ ਵੇਖੋ, ਰੋਕੋ। ਉੱਥੇ ਬੀਬਾ ਜੀ ਫੇਰ ਗੱਲ ਉੱਥੇ ਹੀ ਆਉਂਦੀ ਆ ਕਿ ਤੁਸੀਂ ਉੱਥੇ ਚੁੱਪ ਹੋ ਗਏ। ਅਖੇ ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ। ਤੁਹਾਡੀ ਸਰਕਾਰ ਹੋਰਾਂ ਨਾਲ ਹੋਲੀ ਖੇਡੀ ਜਾਂਦੀ ਆ, ਪਰ ਪੰਜਾਬ ਦੇ ਵਿੱਚ ਜਦੋਂ ਗੱਲ ਆਉਂਦੀ ਆ, ਸਾਡੇ ਵਾਰੀ ਰੰਗ ਮੁੱਕਦਾ ਕਿ ਖਜ਼ਾਨੇ ਖਾਲੀ ਆ, ਤੁਹਾਡੀਆਂ ਫੋਟੋ ਲਾਉਣ ਵਾਸਤੇ ਸਭ ਕੁਝ ਆ ਜਾਂਦਾ। ਹੁਣ ਫਿਰ ਤੋਂ ਗੱਲ ਇਹ ਕਹਿਣ ਲੱਗਿਆ ਕਿ ਬੀਬਾ ਜੀ, ਪਹਿਲਾਂ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਤੁਹਾਡਾ ਜਿਹੜੀ ਤੁਹਾਡੀ ਸਰਕਾਰ ਦੇ, ਜਿਹੜੀ ਮੈਂ ਤੁਹਾਨੂੰ ਗੱਲ ਕਹਿਣ ਲੱਗਿਆ ਸੀ, ਇੱਕ ਪਾਸੇ ਤੁਸੀਂ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਪੁੱਤ ਆਂ, ਧੀਆਂ ਅਸੀਂ ਕਿਸਾਨਾਂ ਦੀਆਂ। ਦੂਜੇ ਪਾਸੇ ਹੀ ਪੰਜਾਬ ਦੇ ਡੀਜੀਪੀ ਸਾਹਿਬ ਨੇ ਐਸਐਸਪੀ ਸਾਹਿਬਾਨਾਂ ਨੂੰ ਇਹ ਨੋਟਿਸ ਦਿੱਤਾ ਕਿ ਕੋਈ ਜੇਸੀਬੀ ਜਾਂ ਕੋਈ ਹੋਰ ਸਾਧਨ ਜਿਹਦੇ ਨਾਲ ਬੈਰੀਕੇਡ ਪਾਸੇ ਕੀਤੇ ਜਾਣ ਉੱਥੋਂ ਵਾਲੇ, ਤੇ ਤੁਸੀਂ ਉਹ ਚੀਜ਼ ਨੂੰ ਜੇਸੀਬੀ ਜਾਣ ਨਹੀਂ ਦੇਣੀਆਂ, ਤੇ ਪੰਜਾਬ ਦੇ ਵਿੱਚੋਂ ਰੋਕੀਆਂ ਵੀ ਗਈਆਂ। ਫਿਰ ਬੀਬਾ ਜੀ, ਫਿਰ ਗੱਲ ਉੱਥੇ ਹੀ ਆਊਗੀ ਕਿ ਹਾਥੀ ਦੇ ਖਾਣ ਦੇ ਦੰਦ ਹੋਰ, ਦਿਖਾਉਣ ਦੇ ਹੋਰ। ਕਈ ਉੱਥੇ ਕਿਸਾਨਾਂ ਦੇ ਜਿਹੜੇ ਮੇਰੇ ਭਰਾ, ਉਹ ਕਹੀ ਜਾਂਦੇ ਇੱਥੇ ਕਲਾਕਾਰ ਨਹੀਂ ਆਏ। ਕਲਾਕਾਰਾਂ ਨੂੰ ਕਿਸੇ ਨੇ ਵੋਟਾਂ ਨਹੀਂ ਪਾਈਆਂ। ਕਲਾਕਾਰ ਆਪਦੀ ਰਿਆਜ਼ ਕਰਦਾ ਉੱਥੇ ਆ ਕਰਕੇ ਸਾ ਰੇ ਗਾ ਮਾ ਪਾ ਧਾ ਨੀ ਸਾ, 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 ਸਾ ਰੇ ਗਾ ਮਾ ਪਾ ਧਾ ਨੀ ਸਾ, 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 ਐਂ ਕਰਕੇ ਅਗਲਾ ਕਲਾਕਾਰ ਬਣਿਆ, ਉਹਨੇ ਅਖਾੜਾ ਲਾਇਆ। ਉਹ ਤੁਹਾਡੀ ਆਰਥਿਕ ਪੱਖੋਂ ਮਦਦ ਕਰ ਦੇਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਉਹਨੇ ਪੰਜਾਬ ਦੇ ਲੋਕਾਂ ਦਾ ਹੀ ਪੈਸਾ ਇਕੱਠਾ ਕੀਤਾ ਹੁੰਦਾ। ਫਿਰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। ਇਹਨਾਂ ਦੇ 92 ਐਮਐਲਏ ਫੜੋ ਤੇ ਤੁਸੀਂ ਪਿੱਛੇ ਹੋ ਜਾਓ, ਉਹਨਾਂ ਨੂੰ ਇਹ ਧੱਕਾ ਲਾ ਲਾ ਕੇ ਅੱਗੇ ਲੈ ਕੇ ਜਾਓ। ਜਦੋਂ ਅੱਥਰੂ ਗੈਸ ਆਉਂਦੀ ਉਦੋਂ ਕਹੋ, ਚਲੋ ਬਈ ਸੁੰਘੋ ਧੂੰਆਂ, ਅਸੀਂ ਤਾਂ ਸੁੰਘ ਸੁੰਘ ਸਾਡੇ ਤਾਂ ਬੁਰਾ ਹਾਲ ਆ। ਹੁਣ ਬੀਬਾ ਜੀ, ਗੱਲ ਇਹੀ ਆ ਕਿ 5 ਮਿੰਟਾਂ 'ਚ ਐਮਐਸਪੀ, ਹੁਣ ਤੁਸੀਂ ਅਸਤੀਫਾ ਦਿਓ, ਅਸਤੀਫਾ ਦਿਓ, ਥੋਥੋਂ 5 ਮਿੰਟਾਂ 'ਚ ਐਮਐਸਪੀ ਨਹੀਂ ਦਿੱਤੀ ਗਈ। ਜਾਂ ਤਾਂ ਸਿੱਧਾ ਕਹੋ ਕਿ ਸਾਡੇ ਹੱਥ 'ਚ ਤਾਂ ਪਾਵਰ ਹੈ ਨਹੀਂ, ਪਾਵਰਾਂ ਤਾਂ ਪਈਆਂ, ਤੁਸੀਂ ਕਹੋ। ਇਸ ਕਰਕੇ ਭਾਈ ਸਾਹਿਬ, ਜੇਕਰ ਬੀਬਾ ਜੀ ਮੈਂ ਕੁਝ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਨਾ। ਜੇਕਰ ਮੇਰੀਆਂ ਗੱਲਾਂ ਦੇ ਵਿੱਚ ਕੋਈ ਗਲਤ ਸ਼ਬਦ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਨਾ। ਤੇ ਜੇਕਰ ਇਹ ਗੱਲਾਂ ਕੌੜੀਆਂ ਲੱਗੀਆਂ ਹੋਣ, ਕਿਰਪਾ ਕਰਕੇ ਗੱਲਾਂ ਤੁਸੀਂ ਸਾਰੀਆਂ ਸੁਣ ਲਈਆਂ ਹੋਣਗੀਆਂ। ਇੱਥੇ ਤੁਸੀਂ ਕਿਸਾਨਾਂ ਦੇ ਪੁੱਤ ਆ, ਹੋ ਸਕਦਾ ਗੰਨਿਆਂ ਦਾ ਤੁਹਾਡੇ ਕੋਲ ਕਮਾਦ ਹੋਵੇ ਤੇ ਇੱਕ ਗੰਨਾ ਤੁੜਵਾ ਕੇ ਉਹ ਮਿੱਠਾ ਗੰਨਾ ਚੱਬ ਲਓ ਜੇ, ਤੇ ਜਾਂ ਫਿਰ ਗੁੜ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀ ਕੋਈ ਗੁੜ ਦੀ ਡਲੀ ਖਾ ਲਓ, ਨਹੀਂ ਤਾਂ ਪਰ ਤੁਸੀਂ ਤਾਂ ਮੰਤਰੀ ਆ, ਤੁਹਾਡੇ ਕੋਲ ਤਾਂ ਹਰ ਚੀਜ਼ ਪਈ ਹੋਊਗੀ, ਮਿੱਠੀ ਕੋਈ ਚੀਜ਼ ਖਾ ਲਿਆ ਜੇ ਤੇ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਜੇ। ਇਹ ਪੰਜਾਬ ਦੇ ਹਿੱਤਾਂ ਵਾਸਤੇ ਆ, ਨਾ ਕਿ ਤੁਹਾਡੀ ਵਿਰੋਧਤਾ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।